ਓਕੇ ਕਰ ਲਈ।
ਇੱਥੇ ਜਾ ਜਾ।
ਚਲ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਮੈਂ Manish Kaul ਧਾਰ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਤੋਂ ਦੁਆਬਾ ਪ੍ਰਧਾਨ। ਆ ਸਾਡੇ ਬਿੰਦਰ ਸੁਆ ਜੀ, ਪੰਜਾਬ ਵਾਈਸ ਪ੍ਰਧਾਨ। ਆ ਸਾਡੇ ਚੰਨੀ ਜੀ, ਜ਼ਿਲ੍ਹਾ ਪ੍ਰਧਾਨ ਜੀ। ਆ ਸਾਡੇ ਭਾਜੀ ਸੀਨੀਅਰ ਆਪਣੇ ਸੀਨੀਅਰ ਮੈਂਬਰ ਆ ਇਹ ਸਾਡੇ ਟਾਈਗਰ ਫੋਰਸ ਤੋਂ, ਸਾਡੇ ਕਾਲੜਾ ਜੀ ਬੈਠੇ ਆ ਜੀ ਨਾਲ। ਅੱਜ ਆਪਾਂ ਗੱਲ ਕਰਨੀ ਆ ਜਿਹੜਾ ਹਿਮਾਚਲ ਦੇ ਵਿੱਚ ਊਨੇ ਦੇ ਵਿੱਚ ਵਿਵਾਦ ਚੱਲਣ ਡਿਆ ਆ। ਐਸਸੀ ਐਕਟ ਦਾ ਪਰਚਾ ਕਰਵਾਇਆ ਸੀਗਾ ਸਾਡੇ ਵੀਰਾਂ ਨੇ। Amit Valmiki ਆਪਣਾ ਭਰਾ ਆ ਜੀ, ਉਹਦੇ ਸਮਰਥਨ ਦੇ ਵਿੱਚ ਆਪਾਂ ਵੀਡੀਓ ਪਾਉਣੀ ਆ ਅੱਜ। ਇੱਕ ਕੋਈ ਉੱਥੇ ਮੁੰਡੇ ਨੇ ਨਾ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਆਈਡੀ ਦੇ ਉੱਤੇ ਇੱਕ ਵੀਡੀਓ ਪੋਸਟ ਕੀਤੀ ਸੀ, ਉਹਦੇ ਵਿੱਚ ਉਹ ਸਾਡੇ ਸਮਾਜ ਨੂੰ ਮਾੜਾ ਚੰਗਾ ਬੋਲਣ ਡਿਆ ਆ। ਉਹਦੇ ਸੰਬੰਧ ਵਿੱਚ ਸਾਡੇ ਬੰਦਿਆਂ ਨੇ ਉੱਥੇ ਪਰਚਾ ਕਰਾਇਆ ਤਾਂ ਪਰਚਾ ਹੋ ਗਿਆ, ਸਾਰਾ ਕੁਝ ਹੋ ਗਿਆ। ਬਾਅਦ ਵਿੱਚ ਉਹਨਾਂ ਨੇ ਇਕੱਠੇ ਹੋ ਕੇ ਆਪ ਹੀ ਮੁੰਡੇ ਦਾ ਜਿਹੜਾ ਦੰਦ ਵਗੈਰਾ ਤੋੜ ਕੇ ਤਾਂ 26 ਦਾ ਪਰਚਾ ਸਾਡੇ ਬੰਦਿਆਂ ਦੇ ਕਰਾਤਾ। ਆਪਾਂ ਬੇਨਤੀ ਕਰਨੀ ਆ ਪ੍ਰਸ਼ਾਸਨ ਨੂੰ ਵੀ Amit Valmiki ਦੇ ਹੱਕ 'ਚ ਆਪਾਂ ਖੜੇ ਆ ਜੀ, ਠੀਕ ਹੈ ਜੀ। ਜੇ ਉਹਦੇ ਨਾਲ ਧੱਕਾ ਹੋਇਆ ਜਾਂ ਉਹਦੇ ਤੇ ਪਰਚਾ ਕੱਟਿਆ ਗਿਆ, ਜੇ ਕੱਟ ਹੋ ਗਿਆ ਤਾਂ ਉਹਨੂੰ ਰੱਦ ਕੀਤਾ ਜਾਵੇ। ਜੇ ਤੁਸੀਂ ਰੱਦ ਨਹੀਂ ਕਰੋਗੇ, ਉਹਨਾਂ ਦੀ ਅਰੈਸਟ ਪਾਉਂਗੇ ਜਾਂ ਧੱਕਾ ਕਰੋਗੇ, ਤੰਗ ਪਰੇਸ਼ਾਨ ਕਰੋਗੇ, ਤਾਂ ਆਪਾਂ ਪੰਜਾਬ ਬੰਦ ਦੀ, ਪੂਰੇ ਭਾਰਤ ਬੰਦ ਦੀ ਕਾਲ ਦਵਾਂਗੇ, ਠੀਕ ਆ ਜੀ। ਤਾਂ ਹਿਮਾਚਲ ਵੀ ਬੰਦ ਕਰਾਵਾਂਗੇ। ਤਾਂ ਇਹ ਆਪਾਂ ਤੁਹਾਨੂੰ ਬੇਨਤੀ ਕਰਦੇ ਆ ਇਸ ਵੀਡੀਓ ਦੇ ਰਾਹੀਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।